ਮੈਂ ਸਾਰੇ ਆਪਣੇ ਵੀਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਕੰਮ ਤੋਂ ਬਿਨਾਂ ਬਾਹਰ ਨਾ ਨਿਕਲੋ ਯਾਰ। ਅੱਜ ਬਹੁਤ ਜ਼ਿਆਦਾ ਧੁੰਦ ਪੈ ਚੁੱਕੀ ਹੈ, ਇਸ ਲਈ ਬਹੁਤ ਜ਼ਿਆਦਾ ਯਾਨੀ ਖਤਰਾ ਆ। ਜਿਹੜੇ ਨਿਕਲੇ ਵੀ ਉਹਨਾਂ ਨੂੰ ਵੀਰ ਭਰਾਵਾਂ ਨੂੰ ਇੱਕ ਮੈਂ ਖਾਸ ਸੁਨੇਹਾ, ਚਲੋ ਇੱਕ ਖਾਸ ਗੁਜ਼ਾਰਿਸ਼ ਕਰਦਾ ਕਿ ਜਿੱਦਾਂ ਸਾਈਡ 'ਤੇ ਨਾ ਆਪਣੇ ਸਾਈਕਲ ਜਾਂਦੇ ਆ ਜਾਂ ਸਕੂਟਰ ਜਾਂ ਮੋਟਰਸਾਈਕਲ ਜਾਂਦੇ ਆ, ਵੀ ਉਹਨਾਂ ਦਾ ਜ਼ਰੂਰ ਧਿਆਨ ਰੱਖੋ, ਕਿਉਂਕਿ ਆਪਾਂ ਧੁੰਦ ਜ਼ਿਆਦਾ ਆ, ਸਾਨੂੰ ਨਹੀਂ ਦਿਖਾਈ ਦਿੰਦੇ, ਆਪਾਂ ਤੇਜ਼ ਤੁਰੇ ਹੁੰਦੇ ਆ ਕਿ ਤੇਜ਼ੀ ਦੇ ਵਿੱਚ ਸਾਨੂੰ ਨਹੀਂ ਦਿਖਾਈ ਦਿੰਦੇ, ਇਸ ਲਈ ਅਸੀਂ ਟੱਕਰ ਮਾਰ ਜਾਂਦੇ ਹਾਂ। ਕਿਉਂਕਿ ਇਹ ਇੱਕ ਕੇਸ ਸੋਨੇ ਬਰਨਾਲੇ ਨੂੰ ਜਾਂ ਮੁੜਦੇ ਆ ਉੱਥੇ ਹੋਇਆ, ਇਸ ਲਈ ਦੱਸ ਰਿਹਾ ਮੈਂ ਕਿ ਆਪਾਂ ਨੂੰ ਗੱਡੀ ਅੰਦਰਲੀ ਸਾਈਡ ਰੱਖ ਕੇ ਹੀ ਚਲਾਉਣੀ ਚਾਹੀਦੀ ਹੈ, ਬਾਹਰਲੀ ਸਾਈਡ ਨਾ ਰੱਖੋ ਜੇ ਤੇਜ਼ ਵੀ ਜਾਣਾ ਕਿ ਤਾਂ ਕਿ ਜੋ ਕਿ ਨੁਕਸਾਨ ਨਾ ਹੋ ਸਕੇ। ਅੱਜ ਬੰਦੇ ਨੂੰ ਬੰਦਾ ਦਿਖਾਈ ਨਹੀਂ ਦੇ ਰਿਹਾ, ਤੁਸੀਂ ਆਪ ਦੇਖ ਸਕਦੇ ਹੋ ਕਿ ਤੁਹਾਨੂੰ ਗੱਡੀ ਮੂਹਰੇ ਕੋਈ ਦਿਖਾਈ ਦੇ ਰਿਹਾ ਦੀ, ਕੁਛ ਨਹੀਂ ਦਿਖਾਈ ਦੇ ਰਿਹਾ। ਗੱਡੀ ਬਿਲਕੁਲ ਜਦੋਂ ਨਜ਼ਦੀਕ ਆ ਜਾਂਦੀ ਹੈ, ਜਿੱਦਾਂ ਆਹ ਦੇਖੋ ਨਜ਼ਦੀਕ ਆ ਗਈ, ਮੇਰੀ ਸਪੀਡ 19 ਦੀ ਆ, ਜੇ ਮੈਂ ਉਹੀ 80 ਦੀ ਸਪੀਡ 'ਤੇ ਹੁੰਦਾ ਤਾਂ ਨਹੀਂ ਪਤਾ ਲੱਗਣਾ ਸੀ, ਹੈ ਨਾ। ਇਸ ਕਰਕੇ ਪਲੀਜ਼ ਆਪਣਾ ਇਹ ਜੋ ਵੀ ਜਿਸ ਨੇ ਵੀ ਜਾਣਾ ਆ, ਜ਼ਰੂਰੀ ਕੰਮ ਆ ਤਾਂ ਜਾਓ, ਨਹੀਂ ਨਿਕਲਣ ਦੀ ਘਰ ਤੋਂ ਕੋਈ ਜ਼ਰੂਰਤ ਨਹੀਂ, ਐਵੇਂ ਨੁਕਸਾਨ ਹੋਊਗਾ, ਹੈ ਨਾ, ਪਤਾ ਨਹੀਂ ਹੁੰਦਾ ਮਹਾਰਾਜ ਦਾ ਕਿਰਪਾ ਕਿੱਦਾਂ ਹੋ ਜਾਵੇ, ਕਿੱਧਰ ਨੂੰ ਕੀ ਹੋ ਜਾਵੇ। ਵੈਸੇ ਤਾਂ ਮਹਾਰਾਜ ਪੂਰਾ ਕਿਰਪਾ ਰੱਖੇ, ਸਾਰੇ ਸੁਖੀ ਵਸਣ, ਕਿਸੇ ਨੂੰ ਦੁੱਖ ਨਾ ਹੋਵੇ, ਪਰ ਫਿਰ ਵੀ ਜਦ ਇੱਦਾਂ ਦਾ ਕੋਈ, ਜਿੱਦਾਂ ਹੁਣ ਧੁੰਦ ਪਈ ਹੈ, ਨਹੀਂ ਪਤਾ ਲੱਗਦਾ, ਹੈ ਨਾ, ਕੋਈ ਕਿਸੇ ਦਾ ਕਸੂਰ ਵੀ ਕੀ ਕੱਢ ਦੇਣਾ ਕਿਸੇ ਦਾ ਇੱਥੇ, ਜਾਂ ਦਿਖਦਾ ਹੀ ਨਹੀਂ ਮੂਹਰੇ। ਇਸ ਲਈ ਉਹ ਪਹਿਲਾਂ ਤਾਂ ਹੌਲੀ ਚੱਲੋ, ਦੂਜੇ ਨੰਬਰ 'ਤੇ ਸਾਈਕਲ ਸਕੂਟਰ ਜ਼ਰੂਰ ਬਚਾਓ। ਇਹ ਦੋ ਚੀਜ਼ਾਂ ਜਿਹੜੀਆਂ ਇਹ ਗੌਰ ਰੱਖਿਓ ਮੇਰੇ ਵੀਰ, ਠੀਕ ਹੈ ਜੀ। ਇਹ ਬੇਨਤੀ ਹੈ ਸਾਰਿਆਂ ਅੱਗੇ ਕਿ ਸਕੂਟਰ ਅਤੇ ਸਾਈਕਲ ਵਾਲਿਆਂ ਨੂੰ ਜ਼ਰੂਰ ਦੇਖੋ ਆਲੇ ਦੁਆਲੇ, ਉਹ ਤੁਰੇ ਹੁੰਦੇ ਆ ਅਤੇ ਆਪਾਂ ਖਿੱਚੀ ਹੁੰਦੀ ਗੱਡੀ, ਕਿਉਂਕਿ ਇਹ ਯਾਦ ਰੱਖੋ ਕਿ ਆਪਾਂ ਵੀ ਕਦੇ ਸਕੂਟਰ ਸਾਈਕਲ ਤੋਂ ਹੀ ਸੀਗੇ, ਅੱਜ ਗੱਡੀਆਂ ਸਾਡੇ ਕੋਲ ਆਈਆਂ ਤਾਂ ਸਾਈਕਲ ਸਕੂਟਰ ਤੋਂ ਆਈਆਂ। ਇਹ ਯਾਦ ਰੱਖਿਆ ਕਰੋ ਹਮੇਸ਼ਾ ਮੇਰੇ ਵੀਰ, ਇਸ ਕਰਕੇ ਉਹਨਾਂ ਦਾ ਧਿਆਨ ਰੱਖਿਆ ਕਰੋ। ਇੱਦਾਂ ਨਹੀਂ ਕਿ ਹਾਂ ਉਹਨਾਂ ਨੂੰ ਗਾਲਾਂ ਕੱਢਣ ਲੱਗ ਪਓ ਜੇ ਉਹ, ਹੈ ਨਾ। ਮੂਹਰੇ ਉਹ ਨਹੀਂ ਆਉਂਦੇ, ਮੂਹਰੇ ਆਪਾਂ ਆਉਂਦੇ ਹਾਂ, ਕਿਉਂਕਿ ਆਪਾਂ ਕਾਹਲੀ 'ਚ ਹੁੰਦੇ ਹਾਂ। 5 ਮਿੰਟ ਲੇਟ ਹੋ ਜਿਓ ਪਰ ਜਾਇਓ ਹੌਲੀ, ਜਾਨ ਨਾਲੋਂ ਪਿਆਰੀ ਕੋਈ ਚੀਜ਼ ਨਹੀਂ। ਆਹ ਦੇਖੋ ਗੱਡੀ ਮੂਹਰੇ ਆ ਗਈ ਇੱਕਦਮ, ਹੁਣ ਦਿਖੀ ਆ। ਇੱਥੋਂ ਤੁਸੀਂ ਆਪ ਹਿਸਾਬ ਲਾ ਲਓ ਕਿ ਕਿੰਨੀ ਧੁੰਦ ਪਈ ਹੋਈ ਆ। ਇਹ ਹਲੇ ਸਾਡਾ ਪਿੰਡ ਦਾ ਰੋਡ ਹੈ, ਗੱਡੀ ਇਹ ਹੁਣ ਦਿਖੀ ਆ ਸਿਰਫ ਕੋਲ ਆ ਕੇ। ਤੇ ਇਸ ਲਈ ਤੁਹਾਨੂੰ ਮੈਂ ਕਹਿੰਦਾ ਕਿ ਪਲੀਜ਼ ਕੰਮ ਤੇ ਬਿਨਾਂ ਕੋਈ ਵੀ ਆਪਣੇ ਘਰੋਂ ਨਾ ਨਿਕਲੇ ਅੱਜ, ਬਿਨਾਂ ਕੰਮ ਤੋਂ ਕੋਈ ਵੀ ਘਰੋਂ ਨਾ ਨਿਕਲੇ। ਜੇ ਕਿਸੇ ਨੂੰ ਜ਼ਰੂਰੀ ਕੰਮ ਹੈ ਤਾਂ ਘਰੋਂ ਨਿਕਲੋ, ਨਹੀਂ ਆਪਣੇ ਘਰੇ ਬੈਠੋ, ਹੈ ਨਾ। ਜ਼ਿੰਦਗੀ ਨਾਲੋਂ ਕੋਈ ਚੀਜ਼ ਪਿਆਰੀ ਨਹੀਂ ਹੈਗੀ, ਜ਼ਿੰਦਗੀ ਸਭ ਨੂੰ ਪਿਆਰੀ ਹੈ ਜੀ। ਇਸ ਕਰਕੇ ਸਾਰੇ ਆਪਣੇ ਘਰ ਬੈਠੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।